ਅੱਜ ਇਹ ਜੋ ਸਾਡੀ ਕੁੜੀਆਂ ਹਨ, ਇਹਨਾਂ ਨੇ ਜੋ ਆਪਣੇ ਭੈਣਾਂ ਦੀ ਉਮੀਦ ਨਾਲ ਜੁੜੀ ਹੈ, ਇਹਨਾਂ ਦੇ ਪਰਿਵਾਰ ਜੋ ਜੁੜੇ ਆ, ਇਹਨਾਂ ਦੇ ਵਾਸਤੇ ਆਪਾਂ ਕਈ ਮਹੀਨਿਆਂ ਤੋਂ ਇੱਕ ਆਮਦਨੀ ਦਾ ਸਾਧਨ ਲੱਭ ਰਹੇ ਸੀ। ਇਹ ਆਪਾਂ ਇਹਨਾਂ ਦਾ ਗੋਟ ਫਾਰਮਿੰਗ ਦੇ ਵਿੱਚ ਟ੍ਰੇਨਿੰਗ ਕਰਾਈ ਆ। ਉਹਦੇ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਕਰਨ ਤੋਂ ਬਾਅਦ ਸਰਟੀਫਿਕੇਟ ਮਿਲੇ ਆ। ਹੁਣ ਭੈਣਾਂ ਦੀ ਉਮੀਦ ਸਹਿਯੋਗ ਦੇ ਨਾਲ ਇਹਨਾਂ ਨੂੰ ਆਪਾਂ ਹੁਣ ਬੈਂਕ ਲੋਨ ਕਰਾ ਰਹੇ ਹਾਂ। ਬੱਕਰੀ ਪਾਲਣ ਦੇ ਵਿੱਚ ਇਹਨਾਂ ਦਾ ਕੰਮ ਸ਼ੁਰੂ ਹੋਣਾ ਹੈ। ਪੈਂਤੀ ਕੁੜੀਆਂ ਨੇ ਔਰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਇਹਦੀ ਟ੍ਰੇਨਿੰਗ ਲਿੱਤੀ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਸ਼ੁਰੂਆਤ ਕਰਕੇ ਕਿਸੇ ਨੇ ਪੰਜ ਬੱਕਰੀਆਂ ਰੱਖਣਗੇ, ਕੋਈ ਦਸ ਰੱਖਣਗੇ ਔਰ ਹੌਲੀ ਹੌਲੀ ਇਹਨਾਂ ਨੂੰ ਦੇਖ ਕੇ ਸਾਨੂੰ ਪੂਰੀ ਪੂਰਾ ਵਿਸ਼ਵਾਸ ਹੈ ਕਿ ਹੋਰ ਵੀ ਸਾਡੇ ਜੋ ਭੈਣਾਂ ਦੀ ਉਮੀਦ ਦੇ ਜੋ ਮੈਂਬਰ ਹੈ, ਉਹ ਇਹਨਾਂ ਦੇ ਨਾਲ ਜੁੜਨਗੇ ਔਰ ਇਹਨੂੰ ਇੱਕ ਬਹੁਤ ਵੱਡੇ ਪੱਧਰ ਤੇ ਆਪਾਂ ਲੈ ਕੇ ਜਾਣਾ ਚਾਹੁੰਦੇ ਹਾਂ।
ਗੋਟ ਫਾਰਮਿੰਗ ਜਿਹੜਾ ਕਿੱਤਾ ਹੈ, ਇਹਨੂੰ ਬਲੈਕ ਗੋਲਡ ਦਾ ਨਾਮ ਦੇ ਦਿੱਤਾ ਗਿਆ ਹੈਗਾ ਤੇ ਸਾਡੀਆਂ ਇਹ ਲੇਡੀਜ਼ ਨੇ ਜਿਹੜੀਆਂ, ਉਹਨਾਂ ਦਾ ਇਹ ਸਪੈਸ਼ਲ ਇਨੀਸ਼ੀਏਟਿਵ ਹੈਗਾ ਇਹਦੇ ਵਿੱਚ, ਭੈਣਾਂ ਦੀ ਉਮੀਦ ਦੇ ਵਿੱਚ, ਕਿ ਉਹ ਇੱਕ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਸੁਸਾਇਟੀ ਨੂੰ ਇੱਕ ਐਗਜ਼ਾਮਪਲ ਕ੍ਰੀਏਟ ਕਰਨਗੀਆਂ ਕਿ ਔਰਤਾਂ ਵੀ ਹਰ ਪੱਖ ਦੇ ਵਿੱਚ ਅੱਗੇ ਆ ਕੇ ਵੱਧ ਚੜ੍ਹ ਕੇ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਵਿੱਚ ਹਿੱਸਾ ਪਾ ਸਕਦੀਆਂ ਨੇ।
ਸਾਨੂੰ ਘਰ ਬੈਠੇ ਕੰਮ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਸਰ ਦਾ।